ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ ਆਪਣੇ ਜੋਗੇਵਾਲ ਮੰਡੀ। ਕਿਹੜਾ ਜੋਗੇਵਾਲ ਪਿੰਡ ਕਿਹੜਾ ਹੈ?
ਡੂਮ ਵਾਲੀ, ਡੂਮ ਵਾਲੀ।
ਡੂਮ ਵਾਲੀ ਮੰਡੀ ਤੇ ਖੜੇ ਆ ਬਾਈ ਆਪਾਂ, ਜਿਹੜੀ ਕਿ ਆਪਣੇ ਡੱਬ ਵਾਲੀ ਦੇ ਨਾਲ ਹੀ ਭਰਦੀ ਆ ਬਾਈ।
ਮਲੋਟ ਮੁਕਤਸਰ ਬਾਈਪਾਸ ਨੇੜੇ।
ਆ ਮਲੋਟ ਮੁਕਤਸਰ ਬਾਈਪਾਸ ਆ ਬਾਈ। ਇੱਥੇ ਬਾਈ ਸਿਰਫ ਕਾਟੂ ਕਾਟੂ ਮਾਲ ਆਉਂਦਾ ਵੀਰ ਮੇਰੇ, ਪਿਓਰ ਬਰੀਡ ਦਾ ਰੇ ਮੈਨੂੰ ਲੱਗਦੀ ਹੈ ਕੋਈ ਰੇਟ ਹੈ ਨਹੀਂਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਵਧੀਆ ਤੋਂ ਵਧੀਆ ਪੱਠਾ, ਵਧੀਆ ਤੋਂ ਵਧੀਆ ਬੱਕਰੇ ਖੜੇ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਅਸੀਂ ਲੈ ਕੇ ਆਏ ਇੱਕ ਵਧੀਆ ਪੱਠ ਤੇ ਪਿਓਰ ਬੀਟਲ ਬੱਕਰਾ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹਨੂੰ ਕਿ ਅੰਬਰਸਰੀ ਦਾ ਖਿਤਾਬ ਦਿੱਤਾ ਗਿਆ ਇਹਨੂੰ ਬਾਈ।
ਠੀਕ ਹੈ। ਕਿੰਨੇ ਦੰਦ ਆ ਬਾਈ ਇਹ?
ਇਹ ਬਾਈ ਜੀ ਛੇ ਦੰਦ ਆ ਜੀ।
ਛੇ ਦੰਦ ਹੈ ਜੀ।
ਹਾਂ, ਛੇ ਦੰਦ ਆ ਬਾਈ।
ਤੇ ਹਾਈਟ ਕਿੰਨੀ ਹੋਊ ਬਾਈ ਇਹਦੀ ਲਗਭਗ?
ਹਾਈਟ ਬਾਈ ਦੀ ਕਮ ਸੇ ਕਮ ਚਾਲੀ ਦੇ ਪਲੱਸ ਹਾਈਟ ਆ ਵੀਰੇ।
ਠੀਕ ਹੈ ਜੀ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚਿੱਟੀ ਅੱਖ 'ਚ ਹੈ ਜੀ ਬੱਕਰਾ।
ਹਾਂਜੀ ਹਾਂਜੀ ਹਾਂ ਹਾਂਜੀ, ਚਿੱਟੀ ਅੱਖ ਦੇ ਵਿੱਚ ਪਿਓਰ ਬੀਟਲ ਜਿਹਨੂੰ ਨਾਮ ਖਿਤਾਬ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਬਾਈ ਡੂਮ ਵਾਲੀ ਮੰਡੀ ਬਹੁਤ।
ਠੀਕ ਹੈ ਜੀ। ਤੇ ਮੰਗ ਕੀ, ਮੁੱਲ ਕੀ ਹੈ ਬਾਈ ਇਹਦਾ?
ਇਹਦਾ ਮੁੱਲ ਹੈਗਾ ਵੀਰੇ ਪੰਤਾਲੀ ਹਜ਼ਾਰ ਰੁਪਈਆ। ਹਾਂ
ਪੰਤਾਲੀ ਹਜ਼ਾਰ ਰੁਪਏ ਬਾਈ ਮੁੱਲ ਕਰਦਾ ਜੀ। ਕਿੱਥੋਂ ਪਹੁੰਚੇ ਹੋ ਬਾਈ?
ਬਾਈ ਜੀ, ਅਸੀਂ ਪਟਿਆਲੇ ਸ਼ਹਿਰ ਤੋਂ ਪਹੁੰਚੇ ਹਾਂ।
ਠੀਕ ਹੈ ਜੀ। ਪਹਿਲੀ ਵਾਰ ਆਏ ਹੋ ਮੰਡੀ ਤੇ ਬਾਈ?
ਜਿਹੜਾ ਮੈਂ ਵੀਰੇ ਦੂਜੀ ਵਾਰ ਆ ਗਿਆ ਉਰੇ। ਆਪਣਾ ਪਟਿਆਲਾ ਸ਼ਹਿਰ ਹੈ ਤੇ ਸਾਡੇ ਉਧਰ ਇਹ ਬਰੀਡ ਦਾ ਰੇਟ ਆ, ਪਰ ਇੱਥੇ ਦੇਖਿਆ ਤਾਂ ਕਿ ਬਈ ਤੁਹਾਨੂੰ ਪਤਾ ਹੀ ਆ ਕਾਟੂ ਮਾਲ ਦਾ ਥੋੜਾ ਵੱਧ ਰੇਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਮੰਡੀ ਵਧੀਆ ਭਰਦੀ ਆ ਬਈ, ਰਿਸਪੌਂਸ ਆ ਵਧੀਆ ਮੰਡੀ ਦਾ, ਬਾਕੀ ਵਧੀਆ ਰੇ ਵਪਾਰ ਵਧੀਆ ਲੱਗਦਾ ਹੋਇਆ।
ਕਿੰਨੇ ਜਾਨਵਰ ਵੇਚ ਗਏ ਬਾਈ ਆਪਣੇ?
ਬਾਈ ਜੀ ਪਹਿਲਾਂ ਮੈਂ ਪੰਜ ਜਾਨਵਰ ਲੈ ਕੇ ਆਇਆ ਸੀ, ਪੰਜ ਦੇ ਪੰਜ ਹੀ ਵੇਚ ਗਿਆ ਸੀ ਬਾਈ ਮੈਂ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ, ਅੱਜ ਬਾਈ ਅਸੀਂ ਲੈ ਕੇ ਆਏ ਸੀ ਤਿੰਨ ਜਾਨਵਰ, ਦੋ ਜਾਨਵਰ ਸਾਡੇ ਖੜੇ ਨੇ, ਇੱਕ ਸਾਡਾ ਜਾਨਵਰ ਵਿਕ ਗਿਆ।
ਅੱਜ ਕਿੰਨੇ ਜਾਨਵਰ ਲੈ ਕੇ ਪਹੁੰਚੇ ਹੋ ਬਾਈ? ਠੀਕ ਹੈ ਜੀ। ਠੀਕ ਹੈ।
ਤੇ ਐਂ ਵੀਰੇ ਹੁਣ ਹਾਂ, ਅਸੀਂ ਵੀਰੇ ਪਿਓਰ ਬਰੀਡ ਦਾ ਹੀ ਕੰਮ ਕਰਦੇ ਹਾਂ।
ਇੱਕ ਉਹ ਬੱਕਰੀ ਲੈ ਕੇ ਆਏ ਹੋ, ਇੱਕ ਬੱਕਰਾ।
ਤੁਸੀਂ ਦੇਖਿਆ ਹੋਊਗਾ YouTube ਤੇ ਜਿਹੜਾ ਕਿ ਚਾਰ ਲੱਖ ਪੱਚੀ ਹਜ਼ਾਰ ਦਾ ਬੱਕਰਾ ਵਿਕਿਆ ਸੀ ਆਪਣੇ ਛਪਾਰ ਦੇ ਮੇਲੇ ਦੇ ਉੱਤੇ। ਰਾਜੂ ਨੇ ਬਾਈ ਨੇ ਆਪਣੇ ਬੱਕਰਾ ਵਿਕਾਇਆ ਸੀ।
ਠੀਕ ਹੈ ਜੀ।
ਉਹ ਉਹ ਬਾਈ ਆਪਣੇ ਪਿੰਡ ਦਾ ਕਕਰਾਲੇ ਦੇ ਬੱਕਰਾ ਸੀ ਤੇ ਉਹਦੀ ਉਹ ਬਰੀਡ ਗਾਹਾਂ ਵੀਰੇ ਵੀਰੇ ਚੱਲਦੀ ਆ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂ, ਤੁਸੀਂ ਦੇਖਿਆ ਹੋਊਗਾ YouTube ਦੇ ਉੱਤੇ ਆਪਣੇ ਛਪਾਰ ਦੇ ਮੇਲੇ ਦੋ ਹਜ਼ਾਰ ਚੌਵੀ ਦੇ ਵਿੱਚ ਆ ਪਿਛਲੇ ਸਾਲ ਹੀ, ਤੇ ਆਪਣਾ ਹਾਂ ਚੌਵੀ ਪੱਚੀ, ਪੱਚੀ ਤੋਂ ਬਾਅਦ ਆਪਣਾ ਚੌਵੀ ਚੌਵੀ ਨੂੰ ਵਿਕਿਆ ਜੀ ਆਪਣਾ। ਤੁਸੀਂ YouTube ਤੇ ਕੱਢ ਵੀ ਸਕਦੇ ਹੋ ਬਾਈ।
ਠੀਕ ਹੈ ਜੀ। ਠੀਕ ਹੈ।
ਤੇ ਆਪਣਾ ਜਿਹੜਾ ਚਾਰ ਲੱਖ ਪੱਚੀ ਹਜ਼ਾਰ ਦਾ ਬੱਕਰਾ ਵਿਕਿਆ ਸੀ ਉਹ ਆਪਣੇ ਸੀ ਬਾਈ। ਸੋ ਬਾਈ ਉਹੀ ਬਰੀਡ ਚੱਲਦੀ ਆ ਰਹੀ ਹੈ ਸਾਡੇ ਲਵੇ ਵੀਰੇ।
ਠੀਕ। ਇਹ ਵੀ ਘਰ ਦਾ ਹੀ ਆਪਣੇ ਬੱਚਾ ਜੀ?
ਹਾਂ, ਘਰ ਦੇ ਬੱਚੇ ਹੁੰਦੇ, ਕੋਈ ਹੈਡ ਵੀਰੇ ਕਰ ਜਾਂਦੇ ਨੇ, ਕਈ ਬੱਕਰੀਆਂ ਦੇ ਵਗ ਜਾਂਦੇ ਨੇ, ਕਈ ਬੱਕਰੇ ਦੇ ਵਗ ਜਾਂਦੇ ਨੇ।
ਠੀਕ ਹੈ ਜੀ।
ਇਹ ਘਰ ਦੇ ਬੱਚੇ ਨੇ ਬਾਈ।
ਠੀਕ ਹੈ ਜੀ। ਕੰਨ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਹਾਂਜੀ ਹਾਂਜੀ, ਝਾਲਰ ਵਗੈਰਾ।
ਕੰਨ ਕੁਆਲਿਟੀ ਫੁੱਲ ਹੈ ਬੱਕਰੇ ਦੀ। ਹੈਗਾ ਬਾਈ ਚਾਲੀ ਬਿਆਲੀ ਇੰਚ ਦਾ ਨਾ।
ਹਾਂ ਵੀਰੇ, ਚਾਲੀ ਵਾਲੀ ਚ ਹੈਗਾ ਵੀਰੇ। ਸੋ ਤੁਸੀਂ ਦੇਖ ਸਕਦੇ ਹੋ ਬਾਈ ਪਿਓਰ ਬਰੀਡ ਜਿਹਨੂੰ ਕਿਹਾ, ਉਹਦੇ ਬਰੀਡ ਬਾਈ ਥੋੜੀ ਜਿਹੀ ਥੋੜੀ ਪੁੱਛੇ ਘੱਟ ਹੈ ਵੈਸੇ ਬਰੀਡ ਦੀ, ਸਾਡੇ ਏਰੀਆ ਦੇ ਵਿੱਚ ਬਾਈ ਪੁੱਛ ਬਹੁਤ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ, ਆਪਾਂ ਨਾਭੇ ਸ਼ਹਿਰ ਦੇ ਅੰਦਰ ਮੰਡੀ ਭਰਾਉਣਾ ਵੀਰੇ ਮੈਂ, ਹਰ ਸ਼ੁੱਕਰਵਾਰ ਦੀ ਮੰਡੀ ਹੁੰਦੀ ਹੈ ਆਪਣੇ।
ਠੀਕ ਹੈ ਜੀ।
ਹਾਂਜੀ, ਜਿੱਥੇ ਕਿ ਆਪਣੇ ਮੁੰਨਾ ਵੀਰ ਮੇਰਾ ਤੇ ਆਪਣਾ ਸ਼ੌਕੀ ਬਾਈ, ਦਲਜੀਤ ਬਾਈ ਸਾਡਾ, ਤੇ ਉਹ ਸਾਡਾ ਮੇਰੇ ਨਾਲ ਰਿਸਪੌਂਸ ਕਰਦੇ ਨੇ। ਮੈਂ ਵੀਰੇ ਓਨਰ ਵੀ ਆ ਮੰਡੀ ਦਾ ਆਪਣੇ ਨਾਭੇ। ਤੋ ਬਾਈ ਮਾਲ ਦਾ ਰੇਟ ਥੋੜਾ ਦੇਖਿਆ ਆਪਣੇ ਬੀਟਲ ਨਸਲ ਥੋੜਾ ਘੱਟ ਹੀ ਰੇਟ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਬਾਈ ਮੰਡੀ ਤੇ ਪਹੁੰਚਿਆ ਕਰੋ।
ਇੱਥੇ ਵਧੀਆ ਰੇਟ ਤੇ ਸੇਲ ਹੋ ਜਾਂਦੇ ਆ ਬਾਈ ਜਾਨਵਰ?
ਬਾਈ ਸਾਡੇ ਉੱਥੇ ਰੇਟ ਬਹੁਤ ਆ ਜੀ, ਸਾਡੇ ਕੋਈ ਵੀ ਸੱਤਰ ਪਲੱਸ ਤੋਂ ਬੱਕਰੀ ਘੱਟ ਨਹੀਂ ਵਿਕਦੀ।
ਠੀਕ।
ਜਿਵੇਂ ਕਿ ਆਹ ਪੱਠ ਖੜੀ ਹੈਗੀ ਛੇ ਦੰਦ, ਇਹੀ ਬੱਕਰੀ ਬਾਈ ਉੱਥੇ ਤੀਹ ਹਜ਼ਾਰ ਦੀ ਪੈਂਤੀ ਹਜ਼ਾਰ ਦੀ ਬੱਕਰੀ ਵਿਕਣੀ
ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਕਾਟੂ ਮਾਲ ਦਾ ਰੇਟ ਇੱਥੇ ਵਧੀਆ ਮਿਲਦਾ ਜੀ?
ਉਰੇ। ਠੀਕ ਮਿਲ ਰਿਹਾ ਬਾਈ, ਹਾਂ ਰਿਸਪੌਂਸ ਕਾਟੂ ਮਾਲ ਦਾ ਵਧੀਆ ਬਾਈ ਉਰੇ, ਬਹੁਤ ਵਧੀਆ ਰਿਸਪੌਂਸ ਹੈ।
ਠੀਕ ਹੈ। ਠੀਕ ਹੈ ਜੀ। ਤੇ ਬਰਬਰੀ ਦਾ ਕੀ ਰਿਸਪੌਂਸ ਆ ਰਿਹਾ ਜੀ?
ਵਧੀਆ ਬਾਈ, ਉਹ ਵੀ ਵਧੀਆ ਉਰੇ। ਬਰਬਰੀ ਦੇ ਕਾਟੂ ਮਾਲ ਦੀ ਬਾਈ ਉਰੇ ਜ਼ਿਆਦਾ ਕਰਕੇ ਥੋੜਾ ਰੇਟ ਵੱਧ ਹੈ।
ਠੀਕ ਹੈ ਜੀ। ਠੀਕ ਹੈ।
ਹਾਂ, ਉਰੇ ਥੋੜਾ ਆਪਣੀ ਜਿਹੜੀਆਂ ਨਸਲਾਂ ਤੇ ਥੋੜਾ ਕੰਮ ਘੱਟ ਹੋ ਰਿਹਾ। ਸੋ ਬਾਈ ਅਸੀਂ ਜਿਹੜੇ ਨਵੇਂ ਵਪਾਰੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰ ਬਣ ਕੇ ਥੋੜਾ ਜਿਹਾ ਨਾ ਆਪਣੇ ਨਸਲਾਂ ਤੇ ਜ਼ਰੂਰ ਕੰਮ ਕਰਿਆ ਕਰੋ ਬਾਈ, ਕਿਉਂ ਕੱਲ ਨੂੰ ਜਿਹੜੀ ਆਪਾਂ ਹੁਣ ਆ ਦੇਸੀ ਬੱਕਰੀ ਪਾਲਦੇ ਆ ਬਾਈ, ਉਹ ਆਪਾਂ ਅਠਾਰਾਂ ਮਹੀਨੇ ਰੱਖ ਕੇ ਬਾਰਾਂ ਜਾਂ ਤੇਰਾਂ ਹਜ਼ਾਰ ਦੀ ਵੇਚਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹੀ ਪਿਓਰ ਬੀਟਲ ਤੇ ਕੰਮ ਕੀਤਾ ਜਾਵੇ ਬਾਈ, ਇੱਕ ਸਾਲ ਦਾ ਬੱਚਾ ਬਾਈ ਲੈ ਕੇ ਪੰਜਾਹ ਹਜ਼ਾਰ ਤੋਂ ਸੱਤਰ ਹਜ਼ਾਰ ਦਾ ਅਸੀਂ ਵਿਕਦੇ ਦੇਖੇ ਨੇ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਰੀਡ ਦੇ ਕੰਮ ਕਰੋ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ ਨਵੇਂ ਵਪਾਰੀਆਂ ਨੂੰ। ਸੋ ਬਾਈ ਬਰੀਡ ਦੇ ਕੰਮ ਕਰੋ।
ਠੀਕ ਹੈ ਜੀ, ਠੀਕ ਹੈ।
ਸੋ ਬਾਈ ਪਹੁੰਚਿਆ ਕਰੋ ਬਾਈ, ਡੂਮ ਵਾਲੀ ਮੰਡੀ ਆ ਬਾਈ, ਲੋਕੇਸ਼ਨ ਇਹਦੀ ਆਪਣਾ ਬਠਿੰਡਾ ਤੋਂ ਡੱਬ ਵਾਲੀ, ਡੱਬ ਵਾਲੀ ਤੋਂ ਜਿਹੜਾ ਆਪਣਾ
ਬਠਿੰਡਾ ਤੋਂ ਡੱਬਵਾਲੀ ਰੋਡ ਤੇ ਮੰਡੀ ਹੈ ਜੀ। ਡੱਬਵਾਲੀ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਨਾਲ ਪਿੰਡ ਪਥਰਾਲਾ ਬਾਈ।
ਹਾਂਜੀ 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 ਬਾਈ ਬਾਈ ਨੰਬਰ
ਹਰ ਮੰਗਲਵਾਰ ਮੰਡੀ ਲੱਗਦੀ ਹੈ ਜੀ, ਜ਼ਰੂਰ ਪਹੁੰਚਿਆ ਕਰੋ।
ਹਾਂਜੀ ਬਾਈ ਪਹੁੰਚਿਆ ਕਰੋ।
ਬਹੁਤ ਗਿਣਤੀ 'ਚ ਜਾਨਵਰ ਆਉਂਦੇ ਆ ਬਾਈ ਇੱਥੋਂ, ਮੁਰਗੇ ਵੀ ਤੁਸੀਂ ਖਰੀਦ ਸਕਦੇ ਹੋ।
ਸੋ ਬਾਈ ਠੀਕ ਆ ਬਾਈ, ਸਾਰੇ ਵੀਰਾਂ ਨੂੰ ਧੰਨਵਾਦ ਵੀਰੇ, ਮਿਹਰਬਾਨੀ। ਸੋ ਪਹੁੰਚਿਆ ਕਰੋ ਵੀਰੇ, ਮਿਹਰਬਾਨੀ ਜੀ।